ਇਹ ਜਾਣ ਕੇ।
ਗੁਰ ਬਰਤੇ ਸਿਰਜਨ ਸਰ ਬਾਂਛੇ।
ਗੁਰੂ ਦੇ ਬਚਨਾਂ ਨਾਲ ਸੋਹਣਾ ਸੁੰਦਰ ਸਰੋਵਰ ਬਣਾਉਣਾ ਚਾਹੁੰਦੇ ਨੇ।
ਕਰੇ ਠੀਕ ਤਿਹ ਤਿਹ ਦਿਨ ਫਿਰ ਸਾਰੇ।
ਸਾਰਾ ਦਿਨ ਫਿਰਦੇ ਰਹੇ ਗੁਰੂ ਰਾਮਦਾਸ ਜੀ ਵੀ ਤੇ ਬਾਬਾ ਬੁੱਢਾ ਜੀ ਵੀ। ਚੰਗੀ ਤਰ੍ਹਾਂ ਨਿਸ਼ਚਾ ਕੀਤਾ ਵੀ ਇੱਥੇ ਬਣਾਉਣਾ, ਨਿਰਣਾ ਕੀਤਾ, ਠੀਕ ਕੀਤਾ, ਫੈਸਲਾ ਕੀਤਾ ਵੀ ਕਿਤੇ ਗਲਤ ਜਗ੍ਹਾ ਤੇ ਨਾ ਬਣਾ ਲਈਏ ਸਰੋਵਰ, ਜਿੱਥੇ ਗੁਰੂ ਜੀ ਨੇ ਦੱਸਿਆ ਉੱਥੇ ਹੀ ਬਣਾਉਣਾ ਹੈ।
ਧਰੇ ਚਿੰਨ ਕਛ ਗ੍ਰਾਮ ਪਧਾਰੇ।
ਤੇ ਫਿਰ ਜਦੋਂ ਪੱਕਾ ਹੋ ਗਿਆ ਵੀ ਆਹ ਹੀ ਜਗ੍ਹਾ, ਇਹਦੀ ਮਿਣਤੀ ਕਰਾ ਲਓ, ਤੇ ਉੱਥੇ ਨਿਸ਼ਾਨੀਆਂ ਲਾ ਕੇ ਜਗ੍ਹਾ ਵੇਖ ਕੇ ਰਾਤ ਨੂੰ ਮਹਾਰਾਜ ਗੁਰੂ ਰਾਮਦਾਸ ਜੀ ਆਪਣੇ ਘਰ ਚਲੇ ਗਏ।
ਪਠੇ ਸਿੱਖ ਲੈਬੇ ਮਿਸ਼ਟਾਨ।
ਔਰ ਸਿੱਖਾਂ ਨੂੰ ਭੇਜ ਦਿੱਤਾ ਵੀ ਜਾਓ ਭਾਈ ਮਿੱਠਾ ਲੈ ਕੇ ਆਓ, ਕੋਈ ਮਠਿਆਈਆਂ ਲੈ ਕੇ ਆਓ, ਗੁੜ ਲੈ ਕੇ ਆਓ ਤੇ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਤਿਆਰ ਕਰੋ।
ਅਰ ਮਜੂਰ ਗਨ ਲੇਨ ਮਹਾਨ।
ਤੇ ਮਜ਼ਦੂਰਾਂ ਨੂੰ ਵੀ ਲੈ ਲਿਆ, ਮਿਸਤਰੀਆਂ ਨੂੰ ਵੀ ਬੁਲਾ ਲਿਆ।
ਭਈ ਪ੍ਰਭਾਤ ਕਰਿਆ ਕਰ ਭਲੇ।
ਰਾਤ ਬੀਤੀ, ਸਵੇਰੇ ਤਿਆਰੀਆਂ ਹੋ ਗਈਆਂ, ਟੋਕਰਿਆਂ ਦੇ ਟੋਕਰੇ ਮਠਿਆਈ ਆ ਗਈ ਭਰ ਭਰ ਕੇ, ਕਾਵਰਾਂ ਭਰ ਕੇ ਮਠਿਆਈ ਦੀਆਂ ਆ ਗਈਆਂ ਔਰ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਖੁੱਲੀਆਂ, ਕੜਾਹੇ ਭਰ ਭਰ ਕੇ ਤਿਆਰ ਹੋਈਆਂ, ਦੇਸੀ ਘਿਓ ਦੀਆਂ ਦੇਗਾਂ ਵਧੀਆ ਤਰੋ ਤਾਰੀਆਂ ਵੱਜ ਗਈਆਂ। ਤੇ ਗੁਰੂ ਕਾ ਲੰਗਰ ਵੀ ਵਧੀਆ ਤਿਆਰ ਕੀਤਾ, ਕਿਉਂਕਿ ਸੰਗਤ ਬੜੀ ਆਉਣੀ ਸੀ ਪਿੰਡਾਂ ਦੀ। ਆਲੇ ਦੁਆਲੇ ਜਿੰਨੀ ਸੰਗਤ ਸੀ ਕਾਰ ਸੇਵਾ ਕਰਨ ਵਾਸਤੇ ਸੱਦ ਲਈ।
ਲੈ ਨਰ ਟੋਲ ਤਿਸੀ ਦਿਸ ਚਲੇ।
ਤੇ ਨਾਲ ਸੰਗਤਾਂ ਦਾ ਟੋਲਾ ਲੈ ਕੇ, ਹਜ਼ਾਰਾਂ ਸੰਗਤਾਂ ਦਾ ਜਥਾ ਲੈ ਕੇ ਬਾਬਾ ਬੁੱਢਾ ਜੀ ਤੇ ਗੁਰੂ ਰਾਮਦਾਸ ਜੀ ਉਧਰ ਚੱਲ ਪਏ ਜਿੱਧਰ ਸਰੋਵਰ ਬਣਾਉਣਾ ਹੈ।
ਸ੍ਰੀ ਨਾਨਕ ਆਦਿਕ ਲੈ ਨਾਏ।
ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ, ਧੰਨ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਦੂਸਰੇ ਪਾਤਸ਼ਾਹ, ਧੰਨ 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 ਗੁਰੂ ਅਮਰਦਾਸ ਤੀਸਰੇ ਪਾਤਸ਼ਾਹ ਦਾ ਨਾਂ ਲੈ ਕੇ
ਕਰ ਅਰਦਾਸ ਸੀਸ ਨਿਹਰਾਏ।
ਗੁਰੂ ਰਾਮਦਾਸ ਬਾਬਾ ਬੁੱਢਾ ਜੀ ਨੇ ਅਰਦਾਸਾ ਸੋਧਿਆ, ਤਿੰਨਾਂ ਪਾਤਸ਼ਾਹੀਆਂ ਨੂੰ ਯਾਦ ਕਰਕੇ ਮੱਥਾ ਟੇਕਿਆ।
ਬ੍ਰਿਧ ਬਚਦੇ ਲੇਖਨ ਹਾਥ।
ਤੇ ਬਾਬਾ ਬੁੱਢਾ ਜੀ ਨੇ ਹੁਕਮ ਦਿੱਤਾ ਵੀ ਮਹਾਰਾਜ ਤੁਸੀਂ ਟੱਕ ਲਾਓ। ਮਹਾਰਾਜ ਕਹਿੰਦੇ ਬਾਬਾ ਜੀ ਤੁਸੀਂ ਟੱਕ ਲਾਓ।
ਤੋਂ ਟੱਕ ਲਵਾਉਣਾ। ਆਖੋ ਸਤਨਾਮ ਸ੍ਰੀ। ਤੇ ਬਾਬਾ ਬੁੱਢਾ ਜੀ ਦਾ ਬਚਨ ਮੰਨ ਕੇ ਧੰਨ ਗੁਰੂ ਰਾਮਦਾਸ ਜੀ ਕਹੀ ਹੱਥ ਵਿੱਚ ਫੜ ਲਈ ਹੈ।
ਟਕ ਲਾਇਥ ਚਿਤਵਤ ਗੁਰਨਾਥ।
ਤੇ ਗੁਰੂ ਨਾਨਕ ਦੇਵ ਜੀ ਨੂੰ ਯਾਦ ਕਰਕੇ ਗੁਰੂ ਰਾਮਦਾਸ ਜੀ ਨੇ ਕਹੀ ਮਾਰੀ ਹੈ, ਟੱਕ ਲਾਇਆ ਹੈ।
ਸਭ ਮੈਂ ਬਾਂਟ ਦਇਓ ਮਿਸ਼ਟਾਨ।
ਤੇ ਫੇਰ ਸਾਧ ਸੰਗਤ ਜੀ, ਸਾਰਿਆਂ ਦੇ ਵਿੱਚ ਜਿੰਨੀ ਮਠਿਆਈ ਭਰ ਭਰ ਕੇ ਲਿਆਂਦੇ ਸੀ ਨਾ, ਟੋਕਰੇ ਕਾਵਰਾਂ ਭਰ ਭਰ ਕੇ ਖੁੱਲ੍ਹੀ ਮਠਿਆਈ ਵੰਡੀ ਹੈ, ਗੁੜ ਵੰਡਿਆ ਹੈ, ਮਠਿਆਈ ਵੰਡੀ ਹੈ ਤੇ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਵੰਡੀਆਂ ਹਨ।
ਲਗੇ ਖਨਨ ਸਗਰੇ ਤਿਸ ਥਾਨ।
ਤੇ ਸਾਰੇ ਜਿੰਨੇ ਸਿੱਖ ਆਏ ਸੀ ਪਿੰਡਾਂ ਚੋਂ ਆਲੇ ਦੁਆਲੇ, ਉਹ ਕਹੀਆਂ ਲੈ ਕੇ ਪੁੱਟਣ ਲੱਗ ਪਏ ਹਨ ਜ਼ਮੀਨ।
ਕੇਤਕ ਸਿਰ ਧਰ ਵਹਿਰ ਗਿਰਾਵੈ।
ਕੁਝ ਸਿੱਖ ਤੇ ਪੁੱਟਦੇ ਨੇ ਕਹੀਆਂ ਨਾਲ, ਤੇ ਕੁਝ ਤੂਤਾਂ ਦੀਆਂ ਛੜੀਆਂ ਦੇ ਬਣੇ ਟੋਕਰੇ ਲੈ ਕੇ ਮਿੱਟੀਆਂ ਜਿਹੜੀਆਂ ਨੇ ਭਰ ਭਰ ਕੇ ਬਾਹਰ ਸੁੱਟਦੇ ਨੇ।